ਮਾਛੀਵਾਡ਼ਾ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਅਗੇਤੀ ਕਿਸਮ 1509 ਬਾਸਮਤੀ ਦੀ ਆਮਦ ਸ਼ੁਰੂ ਹੋ ਗਈ ਹੈ। ਇਸ ਦੀ ਪ੍ਰਾਈਵੇਟ ਤੌਰ ਤੇ ਖਰੀਦ ਦੀ ਰਸਮੀ ਸ਼ੁਰੂਆਤ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਤੇ ਮਾਰਕੀਟ ਕਮੇਟੀ ਚੇਅਰਮੈਨ ਸੁਖਵਿੰਦਰ ਸਿੰਘ ਗਿੱਲ ਨੇ ਸੰਯੁਕਤ ਰੂਪ ਦੇ ਵਿੱਚ ਕਰਵਾਈ ਹੈ। ਖਮਾਣੋ ਦੇ ਪਿੰਡ ਲਖਨਪੁਰ ਦਾ ਕਿਸਾਨ ਬਾਰਾ ਸਿੰਘ ਦਾਣਾ ਮੰਡੀ ਵਿਖੇ ਸਥਿਤ ਮੋਹਨ ਨਾਲ ਹੇਡੋ ਵਾਲੇ ਜਗਨਨਾਥ ਦੀ ਆੜ੍ਹਤ ਤੇ ਆਪਣੀ ਫਸਲ ਵੇਚਣ ਦੇ ਲਈ ਆਇਆ, ਜਿਸ ਨੂੰ ਪ੍ਰਾਈਵੇਟ ਵਪਾਰੀ ਇਨਫਿਨਿਟੀ ਐਗਰੋ ਇੰਡਸਟਰੀ ਨੇ 3021 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਖਰੀਦ ਕੀਤੀ ਹੈ। ਇਸ ਤੋਂ ਇਲਾਵਾ ਲੂਥਰਾ ਐਂਡ ਸੰਸ ਤੇ ਲੂਥਰਾ ਬ੍ਰਦਰਸ ਆੜ੍ਹਤ ਤੋਂ ਅੱਜ ਕਿਸਾਨ ਦੀ ਫਸਲ 3111 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਪ੍ਰਾਈਵੇਟ ਏਜੰਸੀ GN Overseas ਤੇ ਲਕਸ਼ਮੀ ਰਾਈਸ ਮਿਲ ਦੇ ਵੱਲੋਂ ਖਰੀਦੀ ਗਈ। ਇਸ ਮੌਕੇ ਕਿਸਾਨ ਬਾਰਾ ਸਿੰਘ ਨੇ ਦੱਸਿਆ ਕਿ ਉਸਨੇ ਝੋਨੇ ਦੀ ਅਗੇਤੀ ਕਿਸਮ ਦੀ ਬਿਜਾਈ ਕੀਤੀ ਸੀ, ਜਿਸ ਦਾ ਝਾੜ ਕਰੀਬ 20 ਤੋਂ 22 ਕੁਇੰਟਲ ਨਿਕਲਿਆ। ਉਹਨਾਂ ਕਿਹਾ ਕਿ ਇਹ ਫਸਲ 3000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ ਹੈ ਤੇ ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਦਾ ਕਹਿਣਾ ਹੈ ਕਿ ਮਾਛੀਵਾਡ਼ਾ ਮੰਡੀ ਦੇ ਵਿੱਚ ਬਾਸਮਤੀ ਫਸਲ ਦਾ ਭਾਅ ਕਿਸਾਨਾਂ ਨੂੰ 3000 ਤੋਂ 3200 ਰੁਪਏ ਪ੍ਰਤੀ ਕੁਇੰਟਲ ਮਿਲ ਰਿਹਾ, ਜੋ ਕਿ ਆਸ-ਪਾਸ ਦੀਆਂ ਮੰਡੀਆਂ ਨਾਲੋਂ ਕਿਤੇ ਜ਼ਿਆਦਾ ਹੈ। ਉਹਨਾਂ ਦੱਸਿਆ ਕਿ ਮਾਛੀਵਾਡ਼ਾ ਇਲਾਕੇ ਦੇ ਵਿੱਚ ਬਾਸਮਤੀ ਦੇ ਕਾਫੀ ਪਲਾਟ ਨੇ, ਇੱਥੇ ਪ੍ਰਾਈਵੇਟ ਤੌਰ ਤੇ ਖਰੀਦਦਾਰ ਵੀ ਵੱਧ ਨੇ, ਜਿਸ ਕਾਰਨ ਭਾਅ ਚੰਗਾ ਮਿਲਦਾ ਹੈ। ਮੋਹਿਤ ਕੁੰਦਰਾ ਨੇ ਦੱਸਿਆ ਕਿ ਬੇਸ਼ੱਕ ਕਿਸਾਨ ਹੜ੍ਹ ਦੀ ਮਾਰ ਝੱਲ ਰਿਹਾ, ਪਰ ਪਿਛਲੇ ਸਾਲ ਦੇ ਨਾਲੋਂ ਬਾਸਮਤੀ ਦੇ ਭਾਅ ਇਸ ਵਾਰ ਚੰਗੇ ਨੇ ਤੇ ਉਹਨਾਂ ਦੱਸਿਆ ਕਿ ਪਿਛਲੇ ਸਾਲ ਬਾਸਮਤੀ ਦਾ 2500 ਤੋਂ 2600 ਰੁਪਏ ਪ੍ਰਤੀ ਕੁਇੰਟਲ ਸੀ, ਜੋ ਕਿ ਇਸ ਵਾਰ 3200 ਰੁਪਏ ਭਾਅ ਦੇ ਨਾਲ ਵਿਕ ਰਿਹਾ। ਮਾਛੀਵਾਡ਼ਾ ਤੋਂ ਸੁੱਚਾ ਬਾਂਗੜ ਦੀ ਰਿਪੋਰਟ।
ਕਿਹੜਾ ਪਿੰਡ ਹੈ ਜੀ ਆਪਣਾ, ਕੀ ਨਾਮ?
ਲਖਨਪੁਰਾ ਜੀ, ਬਾਰਾ ਸਿੰਘ ਨਾਮ ਹੈ ਜੀ ਮੇਰਾ।
ਅੱਛਾ, ਅੱਛਾ। ਕਿੱਦਾਂ ਜੀ ਅੱਜ ਫਸਲ ਵੇਚਣਾ ਹੈ, ਕੀ ਭਾਅ ਵਿਕੀ ਆ?
3021 ਰੁਪਏ ਲੱਗੀ ਹੈ ਜੀ।
ਠੀਕ ਭਾਅ ਵਿਕੀ ਜੀ?
ਹਾਂਜੀ, ਠੀਕ ਹੈ।
ਝਾੜ ਕਿੱਦਾਂ, ਠੀਕ ਲੱਗ ਰਿਹਾ ਝਾੜ ਫਸਲ ਦਾ?
ਝਾੜ 20 ਕੁ ਦਾ ਹੋਊਗਾ ਜੀ ਇਹਦਾ।
20 ਦਾ ਝਾੜ। ਕਿੱਦਾਂ ਰਹੂ ਬਾਸਮਤੀ ਫਸਲ, ਲਾਹੇਵੰਦ ਰਹੀ ਕਿ ਕਿੱਦਾਂ ਰਹੀ ਜੀ?
ਠੀਕ ਠੀਕ ਰਹੂਗੀ ਜਾਣੀ।
ਫਸਲ ਵਾਲਾ ਮੀਂਹਾਂ ਦਾ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਥੋੜ੍ਹਾ ਬਚਦਾ ਜੀ।
ਤੁਹਾਡੇ ਬਚਾਅ ਦਾ।
ਹਾਂਜੀ, ਬਚਾਅ ਇੰਨਾ ਨਹੀਂ ਹੈਗਾ, ਠੀਕ ਹੈ।
ਹੋਰ ਕਿਸਾਨਾਂ ਨੂੰ ਕੀ ਬਾਸਮਤੀ ਬਾਰੇ 1500 ਹੋਰ ਵੀ ਕੋਈ ਬੀਜੀ ਆ, ਕੋਈ ਇਕੱਲਾ ਇਹੀ ਆ 1500
ਨਹੀਂ, ਦੂਜੀ ਵੀ ਹੈਗੀ ਮੇਰੇ ਖਿਆਲ ਇੱਕ, ਪਤਾ ਨਹੀਂ ਦੋ ਤਿੰਨ ਬੀਜ ਨੇ ਜੀ।
ਦੋ ਤਿੰਨ ਬੀਜ ਆ। ਹਾਂਜੀ। ਉਹ ਵੀ ਠੀਕ ਆ, ਸਾਰੀ ਫਸਲ ਠੀਕ ਆ?
ਹਾਂਜੀ, ਠੀਕ ਹੈ, ਠੀਕ ਹੈ।
ਹੜ੍ਹਾਂ ਤੋਂ ਬਚਾਅ ਵਾ ਉੱਥੇ ਜੀ?
ਹਾਂਜੀ, ਉੱਥੇ ਬਚਾਅ।
ਠੀਕ। ਭਾਈ ਜਨਰਲ ਸਾਹਿਬ, ਅੱਜ ਬੋਲੀ ਹੋਈ ਆ, ਕੀ ਭਾਅ ਵਿਕੀ ਆ?
ਅੱਜ ਮਾਛੀਵਾਡ਼ਾ ਸਾਹਿਬ 'ਚ ਬਾਸਮਤੀ ਦੀ ਆਮਦ ਜੋ ਸ਼ੁਰੂ ਹੋਈ ਆ ਜੀ, ਸਮੂਹ ਆੜ੍ਹਤੀਆਂ ਨੂੰ ਦੀ ਬੋਲੀ ਜੋ ਕਰਾਈ ਆ, ਖੁੱਲ੍ਹੀ ਬੋਲੀ ਰਾਹੀਂ 3021 ਰੁਪਏ ਬੋਲੀ ਤੇ ਮਾਲ ਵਿਕਿਆ। ਸੋ ਮੈਂ ਆਸ ਕਰਦਾ ਕਿ ਜਿਵੇਂ ਪਾਣੀ ਦੀ ਕਰੋਪੀ ਰਹੀ ਆ, ਤੇ ਸੋ ਪਰਮਾਤਮਾ ਤੋਂ ਆਸ ਕਰਦਾ ਕਿ ਫਸਲ ਦਾ ਝਾੜ ਠੀਕ ਆਵੇ। ਤੇ ਮਾਛੀਵਾਡ਼ਾ ਮੰਡੀ ਦੇ ਵਿੱਚ ਮੇਰਾ ਖਿਆਲ ਸਭ ਤੋਂ ਵੱਧ ਸਾਡੇ ਪਰਚੇਜ਼ਰ ਨੇ ਬਾਸਮਤੀ ਦੇ। ਸੋ ਸਾਡੇ ਬਾਸਮਤੀ ਤੇਜ਼ ਹੀ ਰਹੂਗੀ। ਕਿਸਾਨ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਲੇ ਦੁਆਲੇ ਮੰਡੀਆਂ ਜਾਣ ਨਾਲੋਂ ਆਪਣੀ ਮੰਡੀ 'ਚ ਆਓ ਤੇ ਸਾਫ਼ ਸੁਥਰੀ ਇੱਥੇ ਬਿਲਕੁਲ ਖੁੱਲ੍ਹੀ ਬੋਲੀ ਹੁੰਦੀ ਆ। ਸੋ ਅਸੀਂ ਪਰਮਾਤਮਾ ਤੋਂ ਆਸ ਕਰਦੇ ਹਾਂ ਕਿ ਆਉਣ ਵਾਲਾ ਜੋ ਸਮਾਂ ਵਾ ਉਹ ਵਧੀਆ ਹੀ ਆਵੇ।
ਪਿਛਲੇ ਸਾਲ ਘੱਟ ਸੀ ਭਾਅ, ਐਤਕੀ ਭਾਅ ਵੱਧ ਦਾ ਕੀ ਕਾਰਨ ਕੀ ਹੈ?
ਭਾਅ ਕਾਰਨ ਇਹ ਹੈ ਜੀ, ਮਾਛੀਵਾਡ੍ਹਾ ਸਾਹਿਬ ਤਕਰੀਬਨ 6 ਤੋਂ 7 ਆਪਣੇ ਬਾਸਮਤੀ ਸਾਡੇ ਪਲਾਂਟ ਨੇ, ਸਾਡੇ ਆੜ੍ਹਤੀਆਂ ਦੇ, ਸਾਡੇ ਸ਼ੈਲਰ ਭਰਾਵਾਂ ਦੇ। ਸੋ ਇੱਕ ਬਹੁਤ ਵੱਡੀ ਉਪਲਬਧੀ ਆ। ਜਦੋਂ ਸਾਨੂੰ ਕੋਈ ਚੀਜ਼ ਬਾਹਰਲੇ ਬਾਜ਼ਾਰ ਵੇਚਣੀ ਪੈਂਦੀ ਆ ਤੇ ਸਾਨੂੰ ਉਹਦੇ ਦਿੱਕਤਾਂ ਹੁੰਦੀਆਂ ਨੇ। ਸੋ ਜਦੋਂ ਸਾਡੇ ਆੜ੍ਹਤੀਆਂ ਨੇ ਕੁਛ ਨੇ ਸ਼ੈਲਰ ਲਾ ਲਏ ਬਾਸਮਤੀ ਦੇ ਔਰ ਸਾਨੂੰ ਇਹ ਬਹੁਤ ਵੱਡਾ ਬੈਨੀਫਿਟ ਵੀ ਹੋਇਆ, ਕਿਉਂਕਿ ਜੋ ਫਸਲ ਸਾਡੀ ਬਾਹਰ ਜਾਂਦੀ ਸੀ, ਸਾਡੇ ਸ਼ਹਿਰ 'ਚ ਆਊਗੀ ਤੇ ਜ਼ਿਆਦਾ ਬਾਸਮਤੀ ਦੇ ਪਲਾਂਟ ਹੋਣ ਕਰਕੇ। ਤੇ ਮੈਂ ਪਰਮਾਤਮਾ ਤੋਂ ਆਸ ਕਰਦਾ ਤੇ ਮੈਨੂੰ ਉਮੀਦ ਵੀ ਆ ਕਿ ਜੋ ਫਸਲ ਦਾ ਭਾਅ ਆ, ਆਮ ਮੰਡੀਆਂ ਨਾਲੋਂ ਮਾਛੀਵਾੜਾ ਸਾਹਿਬ ਤੇਜ਼ ਹੀ ਰਹੂਗਾ।
ਦੂਜਾ ਝੋਨਾ ਜਿਹੜਾ ਮੋਟਾ ਝੋਨਾ, ਉਹ ਕਦੋਂ ਤੱਕ ਆਉਣ ਦੀ ਸੰਭਾਵਨਾ?
ਮੈਨੂੰ ਆਸ ਆ ਜੀ, ਜਿਵੇਂ ਹੁਣ ਮੌਸਮ ਆਪਾਂ ਦੇਖ ਰਹੇ ਹਾਂ ਤੇ ਮੈਂ ਅਜੇ 20 ਕੁ ਦਿਨ ਮੰਨਦਾ, ਪਹਿਲੀ ਤਰੀਕ ਨੂੰ ਮੰਨ ਕੇ ਚੱਲੀਏ ਵੀ ਸਰਕਾਰ ਨੇ ਤਾਂ ਚਲੋ ਬਹੁਤ ਉਪਰਾਲਾ ਕੀਤਾ, ਜੇ ਮੌਸਮ ਦੀ ਮਾਰ ਨਾ ਪੈਂਦੀ ਤਾਂ ਮੇਰਾ ਖਿਆਲ ਹੈ ਇਸ 20 ਤਰੀਕ ਨੂੰ ਅਸੀਂ ਬੋਲੀ ਸ਼ੁਰੂ ਕਰਾ ਦੇਣੀ ਸੀ। ਜਿਵੇਂ ਹੀ ਉਹ ਹਦਾਇਤਾਂ ਆਉਣਗੀਆਂ ਜਾਂ ਜਿਵੇਂ ਹੀ ਮੰਡੀ 'ਚ ਆਮਦ ਹੋਊਗੀ ਤੇ ਮੈਨੂੰ ਆਸ ਆ ਕਿ ਪਰਮਾਤਮਾ ਛੇਤੀ ਹੀ ਸੀਜ਼ਨ ਦੀ ਸ਼ੁਰੂਆਤ ਹੋ ਜਾਊਗੀ।
ਅੱਜ ਬਹੁਤ ਖੁਸ਼ੀ ਦੀ ਗੱਲ ਆ, ਜਦੋਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਏ ਹੋਏ ਆ, ਹੜ੍ਹਾਂ ਦੀ ਮਾਰ ਹੇਠ ਕਿਸਾਨ, ਜ਼ਿਮੀਂਦਾਰ, ਆੜ੍ਹਤੀ ਸਾਰੇ ਦੱਬੇ ਪਏ ਆ। ਅੱਜ ਸਾਡੀ ਮੰਡੀ 'ਚ ਬਾਸਮਤੀ ਆਈ ਆ ਤੇ ਉਹਦਾ ਬੜਾ ਵਧੀਆ ਰੇਟ ਲੱਗਿਆ, 3000 ਤੋਂ ਉੱਪਰ। ਤੇ ਝਾੜ ਵੀ ਮੈਨੂੰ ਲੱਗਦਾ ਬਾਬੇ ਦੀ ਕਿਰਪਾ ਨਾਲ ਵਧੀਆ ਹੋਊਗਾ। ਇੱਕ ਰਾਹਤ ਵਾਲੀ ਗੱਲ ਆ ਕਿਸਾਨਾਂ ਲਈ। ਤੇ ਜਿਹੜਾ ਮਾਛੀਵਾੜਾ, ਇਹਦੇ ਅੰਦਰ ਬਾਸਮਤੀ ਦੇ ਕਈ ਪਲਾਂਟ ਆ, ਹੁਣ ਸ਼ੈਲਰ ਵੀ ਬੜੇ ਆ ਤੇ ਭਾਈਚਾਰਾ ਵੀ ਬੜਾ ਮਜ਼ਬੂਤ ਆ। ਇਸ ਕਰਕੇ ਮੈਂ ਸਮਾਂ ਕੇ ਅਪੀਲ ਕਰਦਾ ਆ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਵੀ ਤੁਸੀਂ ਮੰਡੀ 'ਚ ਫਸਲ ਲੈ ਕੇ ਆਉਂਗੇ, ਉਹਦਾ ਆੜ੍ਹਤੀ ਸਹੀ ਮੁੱਲ ਪਾਉਣਗੇ, ਕਿਉਂਕਿ ਅੱਗੇ ਵੀ ਮਾਛੀਵਾੜੇ ਦੀ ਮੰਡੀ 'ਚ ਬਹੁਤ ਬਹੁਤਾਤ 'ਚ ਬਾਸਮਤੀ ਹੋਵੇ, ਚਾਹੇ ਮੱਕੀ ਹੋਵੇ ਜਾਂ ਕੋਈ ਹੋਰ ਫਸਲਾਂ ਹੋਣ, ਉਹਦਾ ਸਹੀ ਉਹ ਮੁੱਲ ਪੈਂਦਾ। ਇਸ ਕਰਕੇ ਅੱਜ ਪਹਿਲੇ ਦਿਨ ਭਾਅ ਲੱਗਿਆ, ਬਹੁਤ ਅੱਛੀ ਗੱਲ ਆ। ਮੇਰੇ ਨਾਲ ਸਾਡੇ ਕਿਸਾਨ ਭਾਈ ਵੀ ਖੜ੍ਹੇ ਆ, ਬੜੇ ਖੁਸ਼ ਨੇ ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਸਾਰੇ ਖੁਸ਼ ਜਾਣਗੇ।